ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Ekamroop Pannu Boutique ਤੇ। ਤੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਆਪਾਂ ਵੀ ਠੀਕ ਠਾਕ ਹਾਂ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਕੁਝ ਕੁ ਸੂਟਾਂ ਦੀ ਵੀਡੀਓ। ਤੇ ਇਹਨਾਂ ਸੂਟਾਂ ਨੂੰ ਤੁਸੀਂ ਵੀਡੀਓ ਜਿਹੜੀ ਉਹ ਧਿਆਨ ਨਾਲ ਦੇਖ ਲਿਓ। ਇਹਦੇ 'ਚ ਇੱਕ ਤਾਂ ਇਹ ਆਪਣੀ ਸ਼ਰਟ ਹੈਗੀ ਆ, ਸ਼ਿਮਰ ਦੇ ਉੱਪਰ ਆ ਤੇ ਆਰੀ ਵਰਕ ਕਰਵਾਇਆ ਹੋਇਆ। ਇਹ ਛੋਟੇ ਬੱਚੇ ਦੀ ਸ਼ਰਟ ਆ, ਸੇਮ ਵੱਡੇ ਦੀ ਵੀ ਆ ਤੇ ਇਹ ਨਾਲ ਹੀ ਬੱਚੇ ਦੀ ਕਰਵਾਈ ਆ। ਇਹ ਕਰਵਾਇਆ ਹੋਇਆ ਜੀ ਆਰੀ ਵਰਕ। ਇੱਥੇ ਗਲੇ ਦੇ ਉੱਪਰ ਹੈਗਾ, ਫਿਰ ਨੀਚੇ ਕਲੀਆਂ ਜਾ ਰਹੀਆਂ ਦੋਨੋਂ ਸਾਈਡ, ਤੇ ਉਸ ਤੋਂ ਬਾਅਦ ਇਹ ਹੈਗਾ ਘੇਰੇ ਦਾ ਵਰਕ। ਇਹਦੇ ਨਾਲ ਦੀ ਵੱਡੀ ਵੀ ਸ਼ਰਟ ਜੇ ਤੁਸੀਂ ਰੈਡੀ ਕਰਾਉਣੀ ਹੋਊਗੀ, ਕਰਵਾ ਦਾਂਗੇ। ਇਹ ਮਾਵਾਂ, ਮਤਲਬ ਕਿ ਮਦਰ ਔਰ ਡਾਟਰ ਦਾ ਸੂਟ ਆ, ਮਾਂ ਬੇਟੀ ਦਾ, ਮਾਂ ਧੀ ਦਾ ਸੂਟ ਆ। ਤੇ ਇਹ ਦੇਖੋ ਜੀ ਤੁਸੀਂ ਜਿਹੜੀ ਵਰਕ ਦੀ ਫਿਨਿਸ਼ਿੰਗ ਆ, ਇਹ ਘੇਰੇ ਤੇ ਹੈਗਾ। ਵਰਕ ਦੀ ਜਿਹੜੀ ਮਤਲਬ ਰੇਂਜ ਆ, ਉਹ ਬਹੁਤ ਰੀਜ਼ਨੇਬਲ ਆ। ਸ਼ਿਮਰ ਦਾ ਸੂਟ ਆ ਤੇ ਇਹ ਇਹਦੀ ਜਿਹੜਾ ਹੈਗਾ ਬਾਜੂ ਤੇ ਵਰਕ ਹੈਗਾ। ਇਹ ਇਹਦਾ ਬਾਜੂ ਦਾ ਵਰਕ ਹੈ। ਇਹ ਵਰਕ ਤੁਸੀਂ ਪੌਂਚਿਆਂ ਤੇ ਵੀ ਕਰਵਾ ਸਕਦੇ ਆ ਤੇ ਤੁਸੀਂ ਜਿਵੇਂ ਵੀ ਕਰਵਾਉਣਾ ਹੋਊਗਾ, ਆਪਣੇ ਕੋਲ ਟੋਟਲੀ ਕਸਟਮਾਈਜੇਸ਼ਨ ਅਵੇਲੇਬਲ ਆ। ਫੈਬਰਿਕ ਵੀ ਤੁਸੀਂ ਚੇਂਜ ਕਰਵਾ ਸਕਦੇ ਹੋ, ਵਰਕ ਵੀ ਚੇਂਜ ਕਰਾ ਸਕਦੇ ਹੋ। ਇਹੀ ਵਰਕ ਤੁਸੀਂ ਆਰੀ, ਇਹ ਆਪਣਾ ਆਰੀ ਵਰਕ ਹੈਗਾ ਮਸ਼ੀਨ ਵਾਲਾ, ਇਹੀ ਵਰਕ ਤੁਸੀਂ ਹੈਂਡ ਵਰਕ ਤੇ ਵੀ ਕਰਵਾ ਸਕਦੇ ਹੋ, ਤਿੱਲੇ ਦਾ ਜਾਂ ਦਬਕੇ ਦਾ ਵਰਕ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਮਸ਼ੀਨ ਵਰਕ ਕਰਵਾਉਣਾ ਹੋਊਗਾ ਤਾਂ ਆਪਾਂ ਤੁਹਾਨੂੰ ਮਸ਼ੀਨ ਵਰਕ ਵੀ ਕਰਵਾ ਦਾਂਗੇ ਤੇ ਇਹ ਵਰਕ ਤੁਸੀਂ ਮਸ਼ੀਨ 'ਚ ਵੀ ਕਰਵਾ ਸਕਦੇ ਆ। ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਉਹ ਹਾਲੇ ਆਪਣੇ ਸੂਟ ਰੈਡੀ ਹੋਣੇ ਆ, ਉਹ ਇਦਾਂ ਹੀ ਆ। ਇਹ ਹੈਗਾ ਜੀ ਖੀਨ ਖਾਬ ਜਾਂ ਬਰੋਕੇਟ ਦੇ ਜਿਹੜਾ ਹੈਗਾ ਸ਼ਰਟ ਆ ਤੇ ਨਾਲ ਇਹਦੀ ਕਰੇਪ ਦੀ ਬਾਟਮ ਆ। ਇਹ ਇਸ ਕਲਰ ਦਾ ਸੂਟ ਆ। ਇਹ ਹਾਲੇ ਆਪਾਂ ਇਹਨੂੰ ਰੈਡੀ ਕਰਨਾ, ਵਰਕ ਵਗੈਰਾ ਇਹਦਾ ਹੋਣਾ। ਤੇ ਇਹ ਇੱਕ ਆਪਣੇ ਕੋਲ ਹੈਗਾ ਕਰੇਪ ਦਾ ਸੂਟ, ਇਹ ਵੀ ਪਲੇਨ ਸੂਟ ਆ ਤੇ ਇਹਨਾਂ ਨੂੰ ਵੀ ਹਜੇ ਆਪਾਂ ਰੈਡੀ ਕਰਨਾ। ਤੇ ਫਿਰ ਆਪਾਂ ਜਦੋਂ ਇਹਨਾਂ ਨੂੰ ਰੈਡੀ ਕਰਾਂਗੇ ਤਾਂ ਫਿਰ ਆਪਾਂ ਤੁਹਾਡੇ ਨਾਲ ਇਹਨਾਂ ਦੀ ਵੀਡੀਓ ਵੀ ਸ਼ੇਅਰ ਕਰਾਂਗੇ। ਤੇ ਤੁਸੀਂ ਕਲਰ, ਫੈਬਰਿਕ ਸਭ ਕੁਝ ਚੇਂਜ ਕਰਵਾ ਸਕਦੇ ਹੋ। ਸਟਿਚਿੰਗ ਵੀ ਅਵੇਲੇਬਲ ਹੈਗੀ ਆ। ਤੁਸੀਂ ਸੂਟ ਸਟਿਚ ਕਰਵਾਉਣਾ ਜਾਂ ਅਨਸਟਿਚ ਲੈਣਾ, ਉਹ ਤੁਹਾਡੀ ਚੋਇਸ ਰਹੂਗੀ। ਤੇ ਉਸ ਤੋਂ ਬਾਅਦ ਕਿਸੇ ਨੇ ਵੀ ਕੁਝ ਵੀ ਮੰਗਵਾਉਣਾ ਹੋਵੇ ਤਾਂ ਆਪਾਂ ਭੇਜ ਦੇਵਾਂਗੇ। ਇਹ ਜਿਹੜਾ ਹੈਗਾ ਪੌਂਚੂ ਆ, ਜਿਹੜੇ ਅੱਜ ਕੱਲ੍ਹ ਸਟਾਲ ਪੌਂਚੂ ਸਟਾਈਲ ਚੱਲੇ ਹੋਏ ਆ, ਇਹ ਉਹ ਵਾਲਾ ਵੂਲਨ ਦਾ ਸਟਾਲ ਆ। ਤੇ ਇਹਦੀ ਆਪਾਂ ਤੁਹਾਡੇ ਨੂੰ ਨਾਲ ਪਿੱਕ ਵੀ ਲਾ ਦਾਂਗੇ ਥੰਬਨੇਲ 'ਚ। ਤੇ ਇਹ ਦੇਖਿਓ, ਇਹ ਇੱਦਾਂ ਵੇਅਰ ਕਰਾਂਗੇ, ਇੱਦਾਂ ਵੇਅਰ ਹੋਏਗਾ। ਤੇ ਇਹਦੇ ਨਾਲ ਇਹ ਦੋ ਬ੍ਰੌਚ ਦਿੱਤੇ ਹੋਏ ਆ। ਇਹ ਤੁਸੀਂ ਇਹਦੇ ਨਾਲ ਬ੍ਰੌਚ ਯੂਜ਼ ਕਰ ਸਕਦੇ ਹੋ। ਬ੍ਰੌਚ ਇਹ ਇੱਕ ਲਗਾਉਣਾ, ਦੋ ਲਗਾਉਣਾ, ਤੁਹਾਡੀ ਚੋਇਸ ਹੋਏਗੀ। ਆਪਾਂ ਇਹਦੇ ਨਾਲ ਤੁਹਾਨੂੰ ਦੋ ਬ੍ਰੌਚ ਦੇਵਾਂਗੇ। ਤੇ ਇਹ ਇਦਾਂ ਪੌਂਚੂ ਸਟਾਈਲ ਜਿਹੜਾ ਹੈਗਾ ਇਹ ਲਿਆ ਜਾਊਗਾ। ਵੈਸੇ ਵੀ ਤੁਸੀਂ ਲੈਣਾ ਹੋਵੇ ਲੈ ਸਕਦੇ ਆ।
ਇੱਕ ਇਹ ਹੈਗਾ, ਇਹਦੇ 'ਚ ਆਪਣੇ ਕੋਲੇ ਕਾਫੀ ਜ਼ਿਆਦਾ ਕਲਰਸ ਔਰ ਡਿਜ਼ਾਈਨਿੰਗ ਅਵੇਲੇਬਲ ਆ, ਤੇ ਤੁਸੀਂ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਡਿਜ਼ਾਈਨ ਦੇ ਵਿੱਚ ਲੈਣਾ ਹੋਏਗਾ ਤੇ ਆਪਾਂ ਤੁਹਾਨੂੰ ਸਾਰੇ ਡਿਜ਼ਾਈਨਿੰਗ ਜਿਹੜੇ ਆ ਪ੍ਰੋਵਾਈਡ ਕਰਵਾ ਸਕਦੇ ਆ। ਤੇ ਇਹਨਾਂ ਸਾਰੇ ਸੂਟਾਂ ਵਾਸਤੇ ਜਿਹੜਾ ਆਪਣਾ WhatsApp number ਹੈਗਾ, ਤੁਸੀਂ ਉਹਦੇ ਤੇ ਮੈਸੇਜ ਕਰ ਸਕਦੇ ਹੋ। ਪਲੀਜ਼ ਕਾਲ ਨਾ ਕਰਿਓ, ਕਾਲ ਦਾ ਰਿਪਲਾਈ ਆਪਾਂ ਨਹੀਂ ਕਰਦੇ, ਮੈਸੇਜ ਹੀ ਕਰਨਾ। ਤੇ WhatsApp number ਆਪਣਾ ਹੈਗਾ 7814091818, 7814091818। ਇਹ ਆਪਣਾ WhatsApp ਦਾ ਨੰਬਰ ਹੈ ਤੇ ਤੁਸੀਂ ਕਾਲ ਕਰ ਸਕਦੇ ਹੋ। ਤੇ ਅੱਗੇ ਆਪਣੇ ਕੋਲੇ ਪਸ਼ਮੀਨੇ ਦਾ ਸੂਟ ਆ। ਇਹ ਜਿਹੜਾ ਹੈਗਾ ਵਿਦ ਸਟਾਲ ਜਿਹੜੇ ਸੂਟ ਹੁੰਦੇ ਆ, ਉਹ ਸੂਟ ਆ। ਤੇ ਇਹ ਵੀ ਆਪਾਂ ਤੁਹਾਨੂੰ ਪੂਰਾ ਖੋਲ੍ਹ ਕੇ ਦਿਖਾ ਦਿੰਨੇ। ਕਾਨੀ ਪ੍ਰਿੰਟ 'ਚ ਬਣਿਆ ਹੋਇਆ। ਇਹ ਮੈਂ ਪਹਿਲਾਂ ਦੇਖ ਰਹੀ ਸੀਗੀ ਤੇ ਮੈਂ ਤਹਿ ਲਾਤਾ। ਇਹ ਦੇਖੋ, ਇਹ ਇਦਾਂ ਬਣਿਆ ਹੋਇਆ, ਇੱਥੋਂ ਇਹਦਾ ਗਲਾ ਬਣਿਆ ਹੋਇਆ। ਉਸ ਤੋਂ ਬਾਅਦ ਨੀਚੇ ਫਰੰਟ ਔਰ ਬੈਕ ਤੇ ਇਦਾਂ ਘੇਰੇ ਦਾ ਆਊਗਾ ਪ੍ਰਿੰਟ। ਤੇ ਇਹ ਤੁਹਾਨੂੰ ਸਾਈਡ ਪੱਟੀ ਵੀ ਮਿਲੂਗੀ, ਜੇ ਤੁਸੀਂ ਇਹ ਵੀ ਕਿਤੇ ਯੂਜ਼ ਕਰਨੀ ਹੋਵੇ ਆਪਣਾ। ਵੈਸੇ ਤਾਂ ਪੌਂਚਿਆਂ ਤੇ ਬਾਹਾਂ ਤੇ ਸਾਰਾ ਮਿਲੂਗਾ, ਬਟ ਫਿਰ ਵੀ ਜੇ ਤੁਸੀਂ ਐਕਸਟਰਾ ਕੁਝ ਡਿਜ਼ਾਈਨਿੰਗ ਕਰਨੀ ਤੇ ਤੁਹਾਨੂੰ ਪੱਟੀ ਵੀ ਮਿਲੂਗੀ। ਇਹ ਇਹਦਾ ਫਰੰਟ ਹੈਗਾ ਔਰ ਇਹ ਇਹਦਾ ਹੈਗਾ ਬੈਕ। ਬੈਕ ਨੈਕ ਨਹੀਂ ਬਣਿਆ ਹੋਇਆ, ਬੈਕ ਤੇ ਸਿਰਫ ਬੈਕ ਘੇਰੇ ਤੇ ਹੀ ਵਰਕ ਆਊਗਾ। ਉਸ ਤੇ ਅੱਗੇ ਆਪਣੀਆਂ ਹੈਗੀਆਂ ਜੀ ਬਾਜੂ। ਇਹ ਆਪਣਾ ਹੈਗਾ ਬਾਜੂ ਦਾ ਡਿਜ਼ਾਈਨ, ਬਾਜੂ ਦਾ ਜਿਹੜਾ ਹੈਗਾ ਪੱਟੀ ਲੱਗ ਆਊਗੀ। ਫਿਰ ਅੱਗੇ ਆਪਣੇ ਕੋਲ ਹੈਗਾ ਸਟਾਲ। ਇਹ ਦੇਖੋ, ਤੁਹਾਨੂੰ ਕਾਨੀ ਪ੍ਰਿੰਟ ਵਾਲਾ ਮੈਂ ਉਲਟਾ ਕਰਕੇ ਵੀ ਦਿਖਾ ਦਾਂ, ਕਿਉਂਕਿ ਇਹਦੇ 'ਚ ਕਾਨੀ 'ਚ ਇਹੀ ਹੁੰਦਾ ਕਿ ਨੀਚੇ ਥ੍ਰੈਡ ਆਉਣਾ ਚਾਹੀਦਾ। ਇਹ ਆਪਣਾ ਹੈਗਾ ਸਟਾਲ। ਸਟਾਲ ਵੀ ਪੂਰਾ ਖੁੱਲ੍ਹਾ ਹੈ। ਤੇ ਇਸ ਤੇ ਅੱਗੇ ਆਪਣੀ ਆ ਜੂਗੀ ਬਾਟਮ। ਤੇ ਇਹ ਜਿਹੜਾ ਹੈਗਾ ਸਲਵਾਰ ਦੇ ਪੌਂਚਿਆਂ ਤੇ ਵਰਕ ਹੋਇਆ ਹੋਇਆ, ਇਹ ਵਾਲਾ। ਇਹ ਸਲਵਾਰ ਦੇ ਪੌਂਚਿਆਂ ਦਾ ਵਰਕ ਹੈ ਤੇ ਅੱਗੇ ਸਲਵਾਰ ਦਾ ਪੀਸ ਆ। ਇਹ ਸੂਟ 'ਚ ਵੀ ਤੁਹਾਨੂੰ ਬਹੁਤ ਜ਼ਿਆਦਾ ਡਿਜ਼ਾਈਨਿੰਗ ਔਰ ਬਹੁਤ ਜ਼ਿਆਦਾ ਕਲਰ ਮਿਲ ਜਾਣਗੇ। ਜਿਹੜਾ ਵੀ ਤੁਹਾਨੂੰ ਕਲਰ ਜਾਂ ਡਿਜ਼ਾਈਨਿੰਗ ਪਸੰਦ ਹੋਊਗੀ, ਤੁਸੀਂ ਆਪਣੇ ਨੰਬਰ ਤੇ ਮੈਸੇਜ ਕਰਕੇ ਤੇ ਹੋਰ ਵੀ ਕਲਰ ਡਿਜ਼ਾਈਨ ਮੰਗਵਾ ਸਕਦੇ ਹੋ। ਤੇ ਤੁਸੀਂ ਉਹ ਸਾਰੇ ਸੂਟ ਸਟਿਚ ਕਰਵਾਉਣਾ, ਨਹੀਂ ਕਰਵਾਉਣਾ, ਤੁਹਾਡੀ ਚੁਆਇਸ ਹੋਊਗੀ। ਤਾਂ ਵਰਕ ਵੀ ਆਪਣੇ ਕੋਲ ਹਰ ਤਰ੍ਹਾਂ ਦਾ ਅਵੇਲੇਬਲ ਆ, ਹਰ ਤਰ੍ਹਾਂ ਦੀ ਸਟਿਚਿੰਗ ਅਵੇਲੇਬਲ ਆ, ਹਰ ਤਰ੍ਹਾਂ ਦਾ ਮਟੀਰੀਅਲ ਅਵੇਲੇਬਲ ਆ। ਤੇ ਵਰਕਰ ਆਪਣੇ ਰੱਖੇ ਹੋਏ ਆ ਤੇ ਆਪਾਂ ਨੂੰ ਕੋਈ ਉਹ ਪ੍ਰੋਬਲਮ ਨਹੀਂ ਹੈ। ਜੇ ਬਹੁਤ ਜ਼ਿਆਦਾ ਆਰੀ ਵਰਕ ਦਾ ਸੂਟ ਹੈਗਾ, ਹੈਂਡ ਵਰਕ ਦਾ, ਉਹਨੂੰ ਥੋੜ੍ਹਾ ਜਿਹਾ ਜੀ ਜ਼ਿਆਦਾ ਟਾਈਮ ਲੱਗ ਸਕਦਾ, ਨਹੀਂ ਤਾਂ ਆਪਾਂ ਤੁਹਾਨੂੰ 15 ਤੋਂ 20 ਦਿਨਾਂ ਦੇ ਵਿੱਚ ਜੇ ਤੁਸੀਂ ਸੂਟ ਸਟਿਚ ਵੀ ਕਰਵਾਉਣਾ ਹੋਊਗਾ, ਸਟਿਚ ਵੀ ਕਰਵਾ ਕੇ ਭੇਜ ਦੇਵਾਂਗੇ। ਤੇ ਸ਼ਿਪਿੰਗ ਆਪਣੀ ਵਰਲਡ ਵਾਈਡ ਅਵੇਲੇਬਲ ਆ। ਸੂਟ ਤੁਸੀਂ ਚਾਹੇ ਇੰਡੀਆ 'ਚ ਮੰਗਵਾਉਣਾ ਹੈ ਜਾਂ ਇੰਡੀਆ ਤੋਂ ਬਾਹਰ, ਤਾਂ ਆਪਾਂ ਹਰ ਜਗ੍ਹਾ ਤੇ ਸ਼ਿਪਿੰਗ ਜਿਹੜੀ ਆਪਣੀ ਅਵੇਲੇਬਲ ਹੈਗੀ ਆ, ਆਪਾਂ ਤੁਹਾਨੂੰ ਸੂਟ ਭੇਜ ਦੇਵਾਂਗੇ। ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਸੂਟ ਪਸੰਦ ਆਏ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕਿਹੜਾ ਸੂਟ ਜ਼ਿਆਦਾ ਵਧੀਆ ਲੱਗਿਆ ਉਹ ਵੀ ਦੱਸਿਓ, ਤੇ ਅੱਗੇ ਆਪਾਂ ਕਿਹੋ ਜਿਹੇ ਸੂਟਾਂ ਦੀ ਵੀਡੀਓ ਲੈ ਕੇ ਆਈਏ ਇਹ ਵੀ ਜ਼ਰੂਰ ਦੱਸਿਓ। ਤੇ ਵੀਡੀਓ ਵਧੀਆ ਲੱਗੀ ਆ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਕਿਉਂਕਿ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਧੰਨਵਾਦ। ਆਪਾਂ ਜਲਦੀ ਹੀ ਤੁਹਾਡੇ ਨਾਲ ਹੋਰ ਵੀ ਵਧੀਆ ਵਧੀਆ ਹੈਵੀ ਸੂਟ ਜਿਹੜੇ ਆਪਣੇ ਬਣ ਰਹੇ ਆ, ਸਟਿਚ ਹੋ ਰਹੇ ਆ ਜਾਂ ਵਰਕ ਹੋ ਰਿਹਾ, ਉਹਨਾਂ ਦੀ ਵੀ ਵੀਡੀਓ ਲੈ ਕੇ ਆਪਾਂ ਬਹੁਤ ਜਲਦੀ ਤੁਹਾਡੇ ਨਾਲ ਆਵਾਂਗੇ। ਤੇ ਸਤਿ ਸ੍ਰੀ ਅਕਾਲ ਜੀ।